ਤੇ ਨਾਲ ਜੋ ਲਾਸਟ ਗੱਲਬਾਤ ਹੋਈ ਆ ਉਸ ਵਾਸਤੇ ਇਸ ਤਰ੍ਹਾਂ ਕਾਇਰ ਆ ਵੀ ਕਿ ਆਪਾਂ ਇਲਾਜ ਕਿਵੇਂ ਕਰਾਵਾਂਗੇ ਕਿ ਆਪਣੇ ਕੋਲੇ ਪੈਸੇ ਹੈ ਨਹੀਂਗੇ ਅਸੀਂ ਉਸ ਨੂੰ ਭਰੋਸਾ ਦਵਾਇਆ ਵੀ ਕੋਈ ਗੱਲ ਨਹੀਂ ਆਪਣਾ ਆਪਣੇ ਨਾਲ ਸਾਰੇ ਲੋਕ ਖੜੇ ਆ ਤੇ ਇਲਾਜ ਕੋਈ ਨਹੀਂ ਹੋ ਜੂਗਾ ਇਸ ਤਰ੍ਹਾਂ ਦੀ ਟੈਨਸ਼ਨ ਨਾਲ ਉਹ ਬਹੁਤ ਟੈਨਸ਼ਨ ਲੱਗੀ ਵੀ ਆਪਾਂ ਦੇ ਕੋਲੇ ਪੈਸੇ ਹੈ ਨਹੀਂਗੇ ਤੇ ਪੈਸੇ ਬਹੁਤ ਲੱਗਣੇ ਆ ਆਪਾਂ ਕਿਵੇਂ ਇਲਾਜ ਕਰਾਵਾਂਗੇ ਇਸੇ ਤਰ੍ਹਾਂ ਹੀ ਬਸ ਉਹ ਟੈਨਸ਼ਨ ਦੀ ਬਹੁਤ ਰਹਿ ਗਈ ਹਾਂਜੀ ਮੇਰੇ ਬੇਟਾ ਇੱਕ ਬੇਟੀ ਆ ਮੇਰੇ ਹਾਂ ਪਾਈ ਦਾ ਮੇਰੇ ਮਾਤਾ ਪਿਤਾ ਇਹਨਾਂ ਦੇ ਵਿਚਾਇਆ ਕਿ ਇਹ ਵਿਆਹ ਹੀ 2 ਮਹੀਨੇ ਚ ਲੱਗਾ ਹਾਂਜੀ ਹਾਂਜੀ 2 ਮਹੀਨੇ ਪਹਿਲਾਂ ਹੋਇਆ ਤੇ ਅਜੇ ਉਹ ਬੈਠੀ ਆ ਅਜੇ ਤਾਂ ਚੂੜਾ ਵੀ ਸਹਾਰਾ ਦਾ ਚੂੜਾ ਵੀ ਉਸੇ ਤਰ੍ਹਾਂ ਹੀ ਪਾਇਆ ਹੈ ਤੇ ਕੀ ਮੰਗ ਕੀ ਕਰਦੇ ਹੋ ਹਾਂਜੀ ਸਰਕਾਰ ਕੋਲ ਇਸ ਤਰ੍ਹਾਂ ਮੰਗ ਕਰਦੇ ਆ ਵੀ ਸਾਨੂੰ ਬੱਚੇ ਨੂੰ ਮੇਰੇ ਲੜਕੇ ਨੂੰ ਨੌਕਰੀ ਪੱਕੀ ਮਿਲ ਜਾਵੇ ਤੇ ਸਾਨੂੰ ਕੋਈ ਮਦਦ ਦਿੱਤੀ ਜਾਵੇ ਵੱਧ ਤੋਂ ਵੱਧ ਵਿਚਾਰੇ ਪਿਆਰ ਦਾ ਸਬਕ ਲੈ ਲਿਆ ਇਹ 23 ਤਰੀਕ ਨੂੰ ਜਿਹੜਾ ਕਿ ਹਾਸਾਂ ਦਾ ਨਗਰ ਨਗਰ ਕਮ ਦਾ ਸਾਡਾ ਫਾਰੂਗੜ ਦਾ ਮਲਾਜਮ ਸਾਡਾ ਭਰਾ ਜਿੱਥੇ ਇਹਦੀ ਡਿਊਟੀ ਆਪਣੀ ਕਰਦੇ ਹੋਏ ਮੈਮਲੇ ਵਾਲੇ ਰੋਡ ਤੇ ਜਦੋਂ ਅੱਗ ਲੱਗੀ ਸੀ ਤੇ ਅੱਗ ਦੀ ਲਪੇਟ ਦੇ ਵਿੱਚ ਸਾਡਾ ਭਰਾ ਜਿਹੜਾ ਕਿ ਉਸ ਅੱਗ ਦੀ ਲਪੇਟ ਕਿਉਂਕਿ ਇਹ ਜਿਹੜਾ ਹਵਾਦਾਰ ਤੇ ਹਨੇਰੀ ਉਹਦੋਂ ਜ਼ਿਆਦਾ ਸੀ ਹਨੇਰੀ ਜ਼ਿਆਦਾ ਹੋਣ ਕਰਕੇ ਹਵਾ ਨੇ ਇੱਕਦਮ ਇੱਕ ਟੱਕ ਰੁੱਖ ਜਿਹੜਾ ਕਿ ਬਦਲ ਲਿਆ ਤੇ ਉਹ ਅੱਗ ਦੀ ਜਿਹੜੀ ਲਪੇਟ ਦੇ ਵਿੱਚ ਆਇਆ ਸੀਗਾ ਤੇ ਉਸ ਤੋਂ ਉਪਰੰਤ ਮੈਡੀ ਸਿਟੀ ਮੋਗਾ ਵਿਖੇ ਐਡਮਿਟ ਕਰਵਾਇਆ ਕਿਉਂਕਿ ਉਸਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਮੁੜ ਕੇ ਜਿਹੜਾ ਕਿ ਡੀ ਐਮ ਸੀ ਵਿਖੇ ਐਡਮਿਟ ਕਰਵਾਇਆ ਕਿ ਮੈਡੀਸਿਟੀ ਤੋਂ ਜਿਹੜਾ ਡੀਐਮਸੀ ਤੱਕ-ਤੱਕ ਖਰਚਾ ਬਿੱਡਾ ਵੱਲ ਸੀ ਕਿਉਂਕਿ ਪਰਿਵਾਰ ਇੱਕ ਨਾਰਮਲ ਪਰਿਵਾਰ ਹੋਣ ਦੇ ਦਾਤੇ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਜਿਹੜਾ ਕਿ ਮੈਸੇਜ ਪਾਇਆ ਸੀ ਜਾਂ ਕਿ ਨਗਰ ਨਿਗਮ ਦੇ ਅਧਿਕਾਰੀ ਸਾਡੇ ਜਿੰਨੇ ਵੀ ਮੁਲਾਜ਼ਮ ਵੀ ਸਾਡੇ ਭੈਣ ਭਰਾ ਮਾਨਜੋਗ ਐਮਐਲ ਸਾਹਿਬ ਡਾਕਟਰ ਅਮਨਦੀਪ ਕਰੋ अरोड़ा ਜੀ ਮਾਨਜੋਗ ਮੇਰੇ ਬਹੁਤ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਦੀ ਮਾਨ ਜੀ ਸੀਐਮ ਸਾਹਿਬ ਅਤੇ ਮੰਤਰੀ ਸਾਹਿਬ ਕਿਉਂਕਿ ਸਾਰਿਆਂ ਦੇ ਹੀ ਚਰਨਾਂ ਦੇ ਵਿੱਚ ਕਿਹੜੀ ਕਿ ਬੇਨਤੀ ਕੀਤੀ ਅਸੀਂ ਕਿ ਜਿਹੜਾ ਕਿ ਸਾਡੇ ਭਰਾ ਨੂੰ ਵੱਧ ਤੋਂ ਵੱਧ ਜਿਹੜਾ ਕਿ ਮੋਹੱਜਾ ਜਿਹੜਾ ਕਿ ਦਿੱਤਾ ਜਾਵੇ ਤੇ ਜਿਹੜੀ ਕਿ ਉਹ ਬਣਦੀ ਪਰਿਵਾਰ ਨਾਲ ਜਿਹੜੇ ਮੈਂਬਰ ਨੂੰ ਇੱਕ ਨੌਕਰੀ ਦਿੱਤੀ ਜਾਵੇ ਤੇ ਜੇ ਫੰਡ ਜਿਹੜਾ ਕਿ ਆਪਣੇ ਸਰਕਾਰ ਵੱਲੋਂ ਮਿਲਦਾ ਉਹ ਵੱਧ ਤੋਂ ਵੱਧ ਜਿਹੜਾ ਕਿ ਇਸ ਪਰਿਵਾਰ ਨੂੰ ਦਿੱਤਾ ਜਾਵੇ ਸਰ ਉਹ ਦਿੱਤਾ ਜਾ ਰਿਹਾ ਜੀ ਇਸ ਪਰਿਵਾਰ ਨੂੰ ਬਿਲਕੁਲ ਜੀ ਬਿਲਕੁਲ ਕਿਉਂਕਿ ਸਾਡੀ ਕੋਸ਼ਿਸ਼ ਇਹੀ ਆ ਅੱਜ ਮਾਨਯੋਗ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਸੀ ਡੀਸੀ ਸਾਹਿਬ ਸਾਗਰ ਚੇਤੀਆ ਜੀ ਸ਼ਾਰੂ ਮਿੱਤਰ ਜੀ ਉਹਨਾਂ ਨਾਲ ਇਹ ਜਿਹੜੀ ਕਿ ਗੱਲਬਾਤ ਕਰਕੇ ਤੇ ਕੋਸ਼ਿਸ਼ ਸਾਡੀ ਇਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਜਿਹੜੀ ਕਿ ਗ੍ਰਾਂਟ ਜਿਹੜੀ ਕਿ ਮੈਂ ਜਿੱਥੇ ਕਿ ਪਰਿਵਾਰ ਨੂੰ ਇਸ ਲਾਜਰਾ ਹੀ ਜਿਹੜੀ ਕਿ ਮਦਦ ਕੀਤੀ ਕਿ ਕਿ ਸਮੂਹ ਸੰਗਤ ਦੇ ਸਹਿਯੋਗ ਨਾਲ ਹੀ ਸਾਰੇ ਕਾਰਜ ਹੁੰਦੇ ਆ ਜਿਹੜੇ ਕਿ ਸਾਡੇ ਮੁਲਾਜ਼ਮ ਆ ਅਫਸਰ ਵੀਰ ਆ ਉਹਨਾਂ ਵੱਲੋਂ ਜਿਹੜੀ ਕਿ ਲੱਖ ਰੁਪਏ ਦੀ ਜਿਹੜੀ ਮਦਦ ਉਹਨਾਂ ਵੱਲੋਂ ਦਿੱਤੀ ਗਈ ਸਾਡੇ ਅਫਸਰ ਸਾਹਿਬ ਜਿਹੜੇ ਸੀਗੇ ਤੇ ਜਿਹੜੇ ਫਾਰਮਗੇਟ ਦੇ ਮੁਲਾਜ਼ਮ ਸਾਡੇ ਭਰਾ ਉਹਨਾਂ ਵੱਲੋਂ 2.5 ਲੱਖ ਰੁਪਏ ਜਿਹੜਾ ਕਿ ਪਰਿਵਾਰ ਤੱਕ ਪਹੁੰਚਦਾ ਕੀਤਾ ਕਿਉਂਕਿ ਜੋ ਡੀ ਐਮ ਸੀ ਲਾਜ ਸੀ ਰੈੱਡ ਕਰਾਸ ਵੱਲੋਂ ਮਾਨਯੋਗ ਐਮ ਐਲ ਸਾਹਿਬ ਜਿਹੜੇ ਕਿ ਉਹਨਾਂ ਦੇ ਤਾਲਮੇਲ ਕਰਕੇ ਰੈੱਡ ਕਰਾਸ ਵੱਲੋਂ ਜਿਹੜੀ ਕਿ 3 ਲੱਖ ਦਾ ਜਿਹੜਾ ਕਿ ਚੈੱਕ ਉਹ ਉਥੇ ਮੈਡੀ ਕਿਉਂਕਿ ਦਿਆਨੰਦ ਜਿਹੜਾ ਕਿ ਹਸਪੀਟਲ ਆ ਉਹਦੇ ਵਿੱਚ ਜਿਹੜਾ ਕਿ ਹੱਦ ਦਿੱਤਾ ਗਿਆ ਤੇ ਜਿਹੜੀ ਕਿ ਤੁਹਾਡਾ ਭਰਾ ਹਮੇਸ਼ਾ ਹੀ ਜਿੱਥੇ ਕਿ ਸੇਵਾ ਨੂੰ ਸਮਰਪਤ ਰਹਿੰਦਾ ਉਥੇ ਸਮੂਹ ਸੰਗਤ ਦੀ ਜਿਹੜੀ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਸਾਡੀ ਪਿੰਡਾਂ ਸ਼ਹਿਰਾਂ ਉਹ ਅਸੀਂ ਵੀ ਮੈਸੇਜ ਸਾਂਝਾ ਕੀਤਾ ਸੀ ਸੰਗਤ ਮੂਰੇ ਕਿਸ ਨੇ ਜਿੰਨੇ ਵੀ ਤੱਲ ਫੁੱਲ ਦਿੱਤੀ ਸਾਨੂੰ ਚਾਹੇ 500 ਦਿੱਤਾ ਚਾਹੇ 5000 ਦਿੱਤਾ ਚਾਹੇ 10000 ਦਿੱਤਾ ਉਹ ਸੰਗਤ ਜਿਹੜਾ ਕਿ ਲੱਖ ਰੁਪਈਆ ਜਿਹੜਾ ਕਿ ਮਤਲਬ ਕਿ ਪਰਿਵਾਰ ਤੱਕ ਪਹੁੰਚ ਜਗੀ ਤਾਂ ਟੋਟਲ ਅਮਾਉਂਟ ਜੇ ਕਹਿ ਸਕਦੇ ਮਾਨ ਜੋ ਕਮਿਸ਼ਨਰ ਸਾਹਿਬ ਲੱਖ ਰੁਪਈਆ ਉਹਨਾਂ ਵੱਲੋਂ ਟੋਟਲ 9 ਲੱਖ 48 ਹਜ਼ਾਰ ਰੁਪਈਆ ਜਿਹੜਾ ਕਿ ਇਹ ਪਰਿਵਾਰ ਤੱਕ ਲਾਇਆ ਦਾ ਅਸੀਂ ਜਿਹੜਾ ਭੇਜਿਆ। ਨੌਕਰੀ ਵਗੈਰਾ ਵੀ ਦਿੱਤੀ ਜਾ ਰਹੀ ਹੈ ਕੀ ਪਰਿਵਾਰ ਨੂੰ? ਬਿਲਕੁਲ ਜੀ ਬਿਲਕੁਲ ਨੌਕਰੀ ਬਣਦੀ ਵੀ ਹੈ ਕਿਉਂਕਿ ਸਾਡਾ ਭਰਾ ਜਿਹੜਾ ਕਿ ਡਿਊਟੀ ਦੇ ਦੌਰਾਨ ਜਿਹੜਾ ਕਿ ਇਹ ਸ਼ਹੀਦ ਹੋ ਗਿਆ ਜਾਂ ਅੱਜ ਦੁਨੀਆ ਨੂੰ ਅਲਵਦਾ ਕਹਿ ਗਿਆ ਕਿਉਂਕਿ ਇਹਨਾਂ ਦਾ ਕੀ ਕਮਾਊ ਦਾ ਕੋਈ ਸਾਧਨ ਵੀ ਹੈ ਨਹੀਂ ਗਾ ਜੋ ਪਿੰਡ ਖੋਟੇ ਖੜੇ ਆ ਕਿਉਂਕਿ ਜਿੱਥੇ ਅੱਜ ਸਵੇਰੇ 11 ਵਜੇ ਇ ਮੈਂ ਕਰੀਬ 2:00 ਵਜੇ ਮੋਗੇ ਪਹੁੰਚਿਆ ਸੀ ਨਾਲ ਦੀ ਨਾਲ ਮੀਟਿੰਗਸ ਕਰਕੇ ਮੈਂ ਐਮਐਲਏ ਸਾਹਿਬ ਨਾਲ ਮੀਟਿੰਗ ਕੀਤੀ ਸੀ ਅੱਜ ਮੀਟਿੰਗ ਕਰਨ ਤੋਂ ਉਪਰੰਤ ਅੱਜ ਫੇਰ ਅਸੀਂ ਇੱਥੇ ਕਰੀਬ 4-5 ਵਜੇ ਇੱਥੇ ਕਲਾਕੀ ਖੋਟੇ ਵਿੱਚ ਖੜੇ ਆਂ ਕਿਉਂਕਿ ਜਦੋਂ ਪਰਿਵਾਰ ਦੀ ਹਾਲਤ ਵੇਖੀਏ ਆ ਚੱਕੀ ਦਾ ਕੰਮ ਸਾਡਾ ਭਰਾ ਕਰਦਾ ਵੱਡੇ ਸਾਡੇ ਬਜ਼ੁਰਗ ਜਿਹੜੇ ਤੇ ਉਹਨਾਂ ਦੇ ਜਿਹੜੇ ਪਿੱਛੇ ਇੱਕ ਸੁਪੁੱਤਰ ਤੇ ਇੱਕ ਸਾਡੀ ਬੇਟੀ ਭੈਣ ਸਾਡੀ ਜਿਹੜਾ ਕਿ ਉਹਨਾਂ ਦਾ ਸਬੋਤਰਾ ਉਹਨਾਂ ਨੂੰ ਜਿਹੜੀ ਕਿ ਇਹ ਜੋਬ ਜਿਹੜੀ ਦਿੱਤੀ ਜਾਵੇ ਇਹ ਸਰਕਾਰ ਵੱਲੋਂ ਮੈਂ ਆਪਣੇ ਵੱਲੋਂ ਮਾਣਯੋਗ ਸਰਦਾਰ ਫਰਖਨ ਦੀ ਮਾਨ ਸੀਐਮ ਸਾਹਿਬ ਤੇ ਮੰਤਰੀ ਇਨਾ ਮੈਂ ਬਿਜਾਰਸ਼ ਕਰੂੰਗਾ ਤੇ ਸਾਡਾ ਭਰਾ ਜਿਹੜਾ ਕੀ ਪੱਕੀ ਨੌਕਰੀ ਇਹਨੂੰ ਦਿੱਤੀ ਜਾਵੇ ਕਿਉਂਕਿ ਪਹਿਲਾਂ ਇਹ ਕੰਟਰੈਕਟ ਬੇਸ ਦੀ ਜਿਹੜੀ ਨੌਕਰੀ ਤੇ ਦੇਵਾਂਗੇ ਤੇ ਜੇ ਹੋਰ ਵੀ ਅਸੀਂ ਵੱਧ ਵੱਧ ਅਪੀਲ ਕਰਾਂਗੇ ਬੇਨਤੀ ਕਰਾਂਗੇ ਸਰਕਾਰਾਂ ਨੂੰ ਵੀ ਇਹ ਵੀ ਸਾਡਾ ਪਟਕਾ ਹੋਵੇ